ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤਾਂ ਲੋਕਾਂ ਨੂੰ ਬਹੁਤ ਸਾਰੀਆਂ ਸੁਵਿਧਾਵਾਂ ਦੇਣ ਦੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਅਤੇ ਇਸ ਦੇ ਨਾਲ ਹੀ ਸਰਕਾਰੀ ਕਰਮਚਾਰੀਆਂ ਦੀਆਂ ਮੁਸ਼ਕਲਾਂ ਹੱਲ ਕਰਨ ਦੀ ਵੀ ਗੱਲ ਆਖੀ ਗਈ ਸੀ। ਪਰ ਅਸਲ ਦੇ ਵਿੱਚ ਸਰਕਾਰ ਹੁਣ ਆਪਣੇ ਇਹਨਾਂ ਵਾਅਦਿਆਂ ਦੇ ਉੱਤੇ ਖਰੀ ਉਤਰਦੀ ਦਿਖਾਈ ਨਹੀਂ ਦੇ ਰਹੀ, ਜਿਸ ਦੇ ਚੱਲਦਿਆਂ ਸਰਕਾਰੀ ਕਰਮਚਾਰੀਆਂ ਦੇ ਵਿੱਚ ਸਰਕਾਰ ਦੇ ਪ੍ਰਤੀ ਭਾਰੀ ਰੋਸ ਪਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਨਾਭੇ ਤੋਂ ਹੈ, ਜਿੱਥੇ ਕਿ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੇ ਅਧੀਨ ਆਉਂਦੇ ਕਰਮਚਾਰੀਆਂ ਦੇ ਵੱਲੋਂ B D P O ਦਫ਼ਤਰ ਨਾਭਾ ਦੇ ਵਿਖੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਕਰਮਚਾਰੀਆਂ ਦਾ ਕਹਿਣਾ ਹੈ ਕਿ ਸਾਨੂੰ ਪਿਛਲੇ ਨੌਂ ਨੌਂ ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ, ਜਿਸ ਕਰਕੇ ਉਹਨਾਂ ਦਾ ਘਰ ਪਰਿਵਾਰ ਚਲਾਉਣਾ ਮੁਸ਼ਕਿਲ ਹੋਇਆ ਪਿਆ ਅਤੇ ਹੁਣ ਮਜਬੂਰ ਹੋ ਕੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨੇ ਪੈ ਰਹੇ ਨੇ।
ਇਹਦਾ ਕਾਰਨ ਇਹ ਹੈ ਜੀ, ਪ- ਪੂਰੇ ਪੰਜਾਬ ਵਿੱਚ ਇੱਕ ਸੌ ਬਵੰਜਾ ਪੰਚਾਇਤ ਸਮਿਤੀਆਂ ਨੇ, ਵਿੱਚ ਜ਼ਿਲ੍ਹਾ ਪ੍ਰੀਸ਼ਦ ਨੇ, ਜਿੰਨੇ ਵੀ ਜ਼ਿਲ੍ਹੇ ਨੇ। ਸਾਡੇ ਬਹੁਤ ਮੁਲਾਜ਼ਮ ਭਾਈ ਇਹੋ ਜਿਹੇ ਨੇ ਜਿਨ੍ਹਾਂ ਨੂੰ ਨੌ ਨੌ ਮਹੀਨੇ ਹੋ ਗਏ ਵੀ ਤਨਖਾਹ ਨਹੀਂ ਮਿਲੀ, ਕਾਲੀਆਂ ਦੀਵਾਲੀਆਂ ਮੰਨੀਆਂ ਨੇ। ਪਰਚੂਨ ਵਾਲਿਆਂ ਨੇ ਉਹਨਾਂ ਦਾ ਸੌਦਾ ਬੰਦ ਕਰਤਾ, ਸਕੂਲ 'ਚੋਂ ਬੱਚੇ ਹਟਾ ਹਟ ਗਏ ਉਹਨਾਂ ਦੇ, ਦੁੱਧ ਵਾਲਾ ਦੁੱਧ ਨਹੀਂ ਕੇ ਜਾਂਦਾ, ਉਹ ਦਿਹਾੜੀ ਕਰਨ ਯੋਗ ਵੀ ਨਹੀਂ ਰਹੇ, ਕਿਉਂਕਿ ਜੇ ਤਾਂ ਸਰਕਾਰ ਦੀ ਡਿਊਟੀ ਤੋਂ ਐਬਸੈਂਟ ਹੁੰਦੇ ਨੇ, ਇੱਧਰੋਂ ਹਟਾਉਂਦੇ ਨੇ ਵੀ ਤੁਸੀਂ ਐਬਸੈਂਟ ਹੋ, ਨਾ ਤਨਖਾਹ ਦਿੰਦੇ ਨੇ, ਨੋ ਪੇ ਨੋ ਵਰਕ। ਨਵੀਂ ਸਰਕਾਰ ਆਈ ਨੂੰ ਵੀ ਨੌ ਮਹੀਨੇ ਹੋ ਗਏ, ਇਹਨਾਂ ਨੇ ਵੀ ਸਾਡੀ ਤਨਖਾਹ ਬਾਰੇ ਕੁਛ ਵੀ ਨਹੀਂ ਸੋਚਿਆ ਵੀ ਸਾਡੇ ਮੁਲਾਜ਼ਮਾਂ ਦਾ ਬੁਰਾ ਹਾਲ ਆ। ਆਉਂਦੇ ਨੇ, ਬਿਆਨ ਦਾਗ ਦਿੰਦੇ ਨੇ, ਕਦੇ ਕਾਸੇ ਦਾ ਕਦੇ ਕਾਸੇ ਦਾ, ਕੋਈ ਇਹਨਾਂ ਦਾ ਧਿਆਨ ਨਹੀਂ ਵੀ ਸਾਡੇ ਮੁਲਾਜ਼ਮ ਭੁੱਖੇ ਮਰਦੇ ਨੇ। ਸਾਡੀ ਤਾਂ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਲੀਕਰ ਟੈਕਸ, ਸ਼ਰਾਬ ਸੈਸ ਇੰਨਾ ਆਉਂਦਾ, ਜਿਹੜਾ ਸਾਡਾ ਮਹਿਕਮੇ ਦਾ ਹਿੱਸਾ ਬਣਦਾ ਉਹ ਦੇ ਕੇ ਸਾਡੇ ਮੁਲਾਜ਼ਮ ਦੇ ਸੀ ਪੀ ਐਫ ਅਤੇ ਤਨਖਾਹਾਂ ਪਹਿਲ ਦੇ ਆਧਾਰ 'ਤੇ ਪੂਰੀਆਂ ਕਰਾਈਆਂ ਜਾਣ। ਜਿੰਨਾ ਚਿਰ ਇਹ ਸਾਡਾ ਮਸਲਾ ਤਨਖਾਹ ਦਾ ਹੱਲ ਨਹੀਂ ਹੁੰਦਾ, ਇਹ ਪੂਰੇ ਪੰਜਾਬ ਵਿੱਚ ਧਰਨਾ ਲਗਾਤਾਰ ਇਸੇ ਤਰ੍ਹਾਂ ਹੀ ਜਾਰੀ ਰਹੂਗਾ ਜੀ। ਹੁਣ ਤਾਂ ਕਹਿਣ ਦੀ ਲੋੜ ਹੈ ਜੀ, ਨੌ ਮਹੀਨੇ ਹੋ ਗਏ ਆਈ ਨੂੰ ਸਰਕਾਰ ਨੂੰ, ਲੋਕਾਂ ਨੂੰ ਆਪੇ ਪਤਾ ਲੱਗ ਗਿਆ ਵੀ ਜਿਹੜਾ ਮੁੱਖ ਮੰਤਰੀ ਅੱਗੇ ਕਹਿੰਦਾ ਹੁੰਦਾ ਮੈਂ ਸਾਈਕਲ 'ਤੇ ਫਿਰਦਾ, ਹੁਣ ਕਿਸੇ ਨੂੰ ਮਿਲਦੀ ਨਹੀਂ ਹੈਗਾ ਜੀ। ਉਨੀ ਸਿਕਿਉਰਿਟੀ ਉਹਦੇ ਲਵੇ, ਉਨੀ ਉਹ ਬਾਦਲਾਂ ਲਵੇ ਤੀ, ਉਨੀ ਉਹ ਮਹਾਰਾਜੇ ਲਵੇ ਤੀ, ਹੁਣ ਤਾਂ ਉਹੀ ਲਾਈਨ 'ਚ ਹਾਜ਼ਰ ਹੋ ਗਏ ਜੀ। ਜਿੰਨਾ ਚਿਰ ਮੁੱਖ ਮੰਤਰੀ ਬਣੇ ਨਹੀਂ ਤੇ ਉਹਨਾਂ ਚਿਰ ਆਮ ਲੋਕ ਤੇ, ਜਦ ਮੁੱਖ ਮੰਤਰੀ ਸ਼ਬਦ ਮਗਰ ਲੱਗ ਗਿਆ ਫਿਰ ਤਾਂ ਉਹ ਵੀ ਖਾਸ ਹੋ ਗਏ ਨਾ ਜੀ, ਉਹੀ ਮੁੱਖ ਮੰਤਰੀ ਲਾਈਨ 'ਚ ਉਹ ਬੈਠਣ ਲੱਗ ਗਏ ਜਿਹਦੇ 'ਚ ਪਹਿਲਾਂ ਦੂਏ ਬਹਿੰਦੇ ਤੇ।
ਅਸੀਂ ਵੀਰ ਜੀ ਪੰਚਾਇਤ ਸਮਿਤੀ ਦੇ ਮੁਲਾਜ਼ਮ ਹਾਂ। ਸਾਡੇ ਪੰਚਾਇਤ ਸਮਿਤੀ ਦੇ ਜਿਹੜੇ ਇੱਕ ਸੌ ਬਵੰਜਾ ਬਲਾਕ ਨੇ ਪੰਜਾਬ ਦੇ ਵਿੱਚ, ਸਾਡੇ ਬਹੁਤ ਜ਼ਿਆਦਾ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਪਠਾਨਕੋਟ, ਨਵਾਂਸ਼ਹਿਰ, ਹੁਸ਼ਿਆਰਪੁਰ, ਫਾਜ਼ਿਲਕਾ, ਜਿਨ੍ਹਾਂ ਨੂੰ ਸੱਤ ਤੋਂ ਲੈ ਕੇ ਦਸ ਦਸ ਮਹੀਨੇ ਹੋ ਗਏ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਸਾਡੇ ਵੀਰ ਨੇ ਜਿਹੜੇ, ਕਿਉਂਕਿ ਹਰ ਰੋਜ਼ ਡਿਊਟੀ 'ਤੇ ਜਾਣਾ, ਤਨਖਾਹ ਵੀ ਨਹੀਂ ਮਿਲਣੀ, ਫਿਰ ਕਿੱਥੋਂ ਆਪਣੇ ਖਰਚਾ ਕੱਢਣਗੇ? ਜੇ ਕੋਈ ਮੁਲਾਜ਼ਮ ਦੇ ਤਨਖਾਹ ਨਹੀਂ ਮਿਲੂਗਾ, ਆਪਣਾ ਖਰਚਾ ਨਹੀਂ ਕੱਢ ਸਕਦੇ। ਇਸ ਕਰਕੇ ਜੇ ਵੀਹ ਪਰਸੈਂਟ ਸਾਡੇ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਜੇ ਵੀਹ ਪਰਸੈਂਟ ਮੁਆਵਜ਼ਾ ਇਕੱਠਾ ਕਰਦੇ ਨੇ ਸੀ ਐਸ ਵੇਜਜ, ਉਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਇਕੱਠਾ ਹੁੰਦਾ। ਉਹ ਪੈਸਾ ਫੰਡ ਦੇ ਕੇ ਸਾਨੂੰ ਸਾਰਾ ਦੇ ਕੇ ਉਸ ਤੋਂ ਬਾਅਦ ਵੀ ਸੌ ਡੇਢ ਸੌ ਕਰੋੜ ਰੁਪਈਆ ਬਚਦਾ ਇਹਨਾਂ ਨੂੰ ਅਤੇ ਬਚਤ ਹੁੰਦੀ ਹੈ। ਪਰੰਤੂ ਉਹ ਬਚਤ ਤਾਂ ਸਾਨੂੰ ਪਤਾ ਨਹੀਂ ਕਿੱਥੇ ਜਾਂਦੀ ਹੈ, ਕੌਣ ਖਾ ਰਹੇ ਨੇ, ਕੀ ਹੋ ਰਿਹਾ। ਪਰੰਤੂ ਸਾਨੂੰ ਮੁਲਾਜ਼ਮਾਂ ਨੂੰ ਤਨਖਾਹ ਫਿਰ ਵੀ ਨਹੀਂ ਮਿਲੀ, ਨਾ ਸਾਡਾ ਸੀ ਪੀ ਐਫ ਮੌਕੇ 'ਤੇ ਜਮ੍ਹਾਂ ਹੁੰਦਾ। ਨੌ ਨੌ ਮਹੀਨੇ ਹੋ ਗਏ ਸਾਡੇ ਨਾਭੇ ਬਲਾਕ ਦੇ ਵਿੱਚ ਸੀ ਪੀ ਐਫ ਜਮ੍ਹਾਂ ਨਹੀਂ ਹੋ ਸਾਡਾ।
ਇਸ ਕਰਕੇ ਇਹ ਮੁਲਾਜ਼ਮਾਂ ਦੇ ਜਿਹੜੇ ਮੰਗਾਂ ਨੇ, ਇਹ ਪਹਿਲ ਦੇ ਆਧਾਰ 'ਤੇ ਨੇ। ਪਹਿਲਾਂ ਸਾਡੀ ਜਿਹੜੀ ਤਨਖਾਹ ਹਰੇਕ ਮੁਲਾਜ਼ਮ ਨੂੰ ਪਹਿਲੀ ਜਾਂ ਦੋ ਤਰੀਕ ਤੱਕ ਪੈਣੀ ਚਾਹੀਦੀ ਆ। ਜਿੰਨਾ ਚਿਰ ਇਹ ਸਾਡੀਆਂ ਮੁਲਾਜ਼ਮਾਂ ਨੂੰ ਪੇ ਸਾਡਾ ਮੌਕੇ 'ਤੇ ਨਹੀਂ ਮਿਲਦੀ, ਉਨਾ ਚਿਰ ਸਾਡਾ ਧਰਨਾ ਜਾਰੀ ਰਹੇਗਾ ਜੀ ਸਾਡਾ। ਦੇਖੋ ਜੀ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਭਗਵੰਤ ਮਾਨ ਜੀ ਤੋਂ, ਕਿਉਂਕਿ ਭਗਵੰਤ ਮਾਨ ਜੀ ਪਹਿਲਾਂ ਦੂਸਰੀਆਂ ਸਰਕਾਰਾਂ ਤੋਂ ਆਪ ਮੰਗ ਕਰਦੇ ਰਹੇ, ਸਾਡੇ ਪੰਜਾਬ ਦੇ ਕੰਮ ਹੋਣੇ ਚਾਹੀਦੇ ਹਨ। ਹੁਣ ਪਰੰਤੂ ਆਪ ਮੁੱਖ ਮੰਤਰੀ ਉਹਨਾਂ ਨੂੰ ਆਪ ਸੋਚਣੀ ਚਾਹੀਦੀ ਹੈ ਵੀ ਆਪਾਂ ਦੂਜਿਆਂ ਦੂਸਰਿਆਂ ਦੇ ਦੋਸ਼ ਲਾਉਂਦੇ ਸੀ, ਹੁਣ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਸਾਡੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਵਿਕਾਸ ਕਾਰਜ ਸਾਰੇ ਬੰਦ ਰਹਿਣਗੇ। ਅਸੀਂ ਕਲਮ ਛੋੜ ਹੜਤਾਲ ਦੇ ਤੋਂ ਬਹਿ ਗਏ। ਜਿੰਨਾ ਚਿਰ ਸਾਡੀ ਇਹ ਮੰਗ ਨਹੀਂ ਮੰਨੀ ਜਾਂਦੀ, ਅਸੀਂ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਪਹਿਲ ਦੇ ਆਧਾਰ 'ਤੇ ਸਾਡੀਆਂ ਮੰਗਾਂ ਮੰਨੀਆਂ ਜਾਣ, ਸਾਡੀਆਂ ਜਿਹੜੀਆਂ ਤਨਖਾਹਾਂ ਨੇ ਸਾਨੂੰ ਇਹ ਪਹਿਲੀ ਤਰੀਕ ਨੂੰ ਸਾਰਿਆਂ ਦੀਆਂ ਪੈਣੀਆਂ ਚਾਹੀਦੀਆਂ ਨੇ। ਜੇ ਨਹੀਂ ਮੰਗਾਂ ਮੰਨੀਆਂ ਜਾਂ ਤਾਂ ਸਾਡਾ ਸੰਘਰਸ਼ ਜਿਹੜਾ ਹੈਗਾ, ਸਾਡੀ ਉੱਪਰ ਪੰਜਾਬ ਦੀ ਪੰਜਾਬ ਬਾਡੀ ਹੈ, ਸਾਡੇ ਪ੍ਰਧਾਨ ਜੀ ਨੇ ਗਿੱਲ ਸਾਹਿਬ, ਜੋ ਸਾਨੂੰ ਆਦੇਸ਼ ਦੇਣਗੇ ਉਹਨਾਂ ਦੇ ਆਦੇਸ਼ 'ਤੇ ਅਸੀਂ ਧਰਨੇ ਲਗਾਤਾਰ ਜਾਰੀ ਰੱਖਾਂਗੇ ਜੀ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।